ਕੋਲਕਾਤਾ ਵਿੱਚ ਜੀ ਐਸ ਟੀ ਦੇ ਮੁੱਦੇ ਤੇ ਵਿੱਤ ਮੰਤਰੀਆਂ ਦੀ ਅਧਿਕਾਰ ਪ੍ਰਾਪਤੀ ਸਮਿਤੀ ਦੀ ਬੈਠਕ ਸ਼ੁਰੂ ਹੋ ਗਈ ਹੈ, ਜਿਸ ਵਿੱਚ ਕੇਂਦਰੀ ਮੰਤਰੀ ਅਰੁਣ ਜੇਟਲੀ ਅਤੇ ਬਾਈ ਰਾਜਾਂ ਦੇ ਵਿੱਤ ਮੰਤਰੀ ਸ਼ਾਮਲ ਨੇ। ਪੱਛਮ ਬੰਗਾਲ ਸਰਕਾਰ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ ਬੈਠਕ ਦੀ ਪ੍ਰਧਾਨਗੀ ਰਾਜ ਦੇ ਵਿੱਤ ਮੰਤਰੀ ਅਮਿਤ ਮਿੱਤਰਾ ਕਰ ਰਹੇ ਨੇ। ਮਈ ਮਹੀਨੇ ਵਿੱਚ ਥੋਕ ਮਹਿੰਗਾਈ ਦਰ ਵੱਧ ਕੇ ਸਿਫਰ ਇਸ਼ਾਰੀਆ ਉਨਾਸੀ ਫੀਸਦੀ ਤੇ ਪਹੁੰਚ ਗਈ ਹੈ, ਜਦੋਂ ਕਿ ਅਪ੍ਰੈਲ ਵਿੱਚ ਇਹ ਸਿਫਰ ਇਸ਼ਾਰੀਆ ਚੌਂਤੀ ਫੀਸਦ ਸੀ। ਮਹਿੰਗਾਈ ਦਰ 'ਚ ਵਾਧੇ ਦਾ ਮੁੱਖ ਕਾਰਨ ਸਬਜ਼ੀਆਂ, ਫਲਾਂ, ਡੀਜ਼ਲ ਅਤੇ ਪੈਟਰੋਲ ਦੀਆਂ ਕੀਮਤਾਂ 'ਚ ਵਧਣਾ ਦੱਸਿਆ ਜਾ ਰਿਹਾ ਹੈ। ਅਪ੍ਰੈਲ ਮਹੀਨੇ 'ਚ ਮਹਿੰਗਾਈ ਦਰ ਵਿੱਚ ਅਠਾਰਾਂ ਮਹੀਨਿਆਂ ਬਾਅਦ ਤੇਜ਼ੀ ਦਿਸੀ ਸੀ। ਇਸ ਤੋਂ ਪਹਿਲਾਂ ਡੇਢ ਸਾਲ ਤੱਕ ਮਹਿੰਗਾਈ ਦਰ ਸਿਫਰ ਤੋਂ ਹੇਠਾਂ ਰਹੀ ਸੀ। ਖਾਦ ਸੇਵਾ ਖੇਤਰ ਕੰਪਨੀ ਜੁਬੀਲੈਂਟ ਫੂਡ ਵਰਕਸ ਦੀ ਯੋਜਨਾ ਚਾਲੂ ਵਿੱਤੀ ਸਾਲ ਵਿੱਚ ਇੱਕ ਸੌ ਤੀਹ ਤੋਂ ਲੈ ਕੇ ਇੱਕ ਸੌ ਚਾਲੀ ਨਵੇਂ ਡੋਮਿਨੋਜ਼ ਪੀਜ਼ਾ ਆਊਟਲੈਟ ਅਤੇ ਵੀਹ ਨਵੇਂ ਡੰਕਿਨ ਡੋਨਟਸ ਹੋਟਲ ਖੋਲ੍ਹਣ ਦੀ ਹੈ। ਜੁਬੀਲੈਂਟ ਨੇ ਇੱਕ ਕਾਰਪੋਰੇਟ ਪੇਸ਼ਕਾਰੀ 'ਚ ਕਿਹਾ ਕਿ ਪਹੁੰਚ ਵਧਾਉਣ ਲਈ ਹੋਟਲਾਂ ਦਾ ਵਿਸਥਾਰ ਸਾਡੀ ਮੁੱਖ ਪਹਿਲ ਹੈ। ਅੱਜ ਦੇ ਵਾਇਦਾ ਕਾਰੋਬਾਰ 'ਚ ਸੱਟੇਬਾਜ਼ਾਂ ਨੇ ਏਸ਼ੀਅਨ ਵਪਾਰ 'ਚ ਕਮਜ਼ੋਰ ਸੰਕੇਤਾਂ ਦੌਰਾਨ ਆਪਣੇ ਸੌਦੇ ਦੇ ਆਕਾਰ ਨੂੰ ਘੱਟ ਕਰ ਲਿਆ, ਜਿਸ ਕਾਰਨ ਕੱਚਾ ਤੇਲ ਸਿਫਰ ਇਸ਼ਾਰੀਆ ਤਿਹੱਤਰ ਫੀਸਦ ਦੀ ਗਿਰਾਵਟ ਨਾਲ ਤਿੰਨ ਹਜ਼ਾਰ ਦੋ ਸੌ ਇਕਵੰਜਾ ਰੁਪਏ ਪ੍ਰਤੀ ਬੈਰਲ ਤੇ ਆ ਗਿਆ। ਮਲਟੀ ਕਮੋਡਿਟੀ ਐਕਸਚੇਂਜ ਤੇ ਜੂਨ ਡਿਲੀਵਰੀ ਲਈ ਕੱਚਾ ਤੇਲ ਛੇ ਹਜ਼ਾਰ ਅੱਠ ਸੌ ਤਰਤਾਲੀ ਲਾਟ ਦੇ ਕਾਰੋਬਾਰ ਵਿੱਚ ਚੌਵੀ ਰੁਪਏ ਜਾਂ ਸਿਫਰ ਇਸ਼ਾਰੀਆ ਤਿਹੱਤਰ ਫੀਸਦ ਦੀ ਗਿਰਾਵਟ ਨਾਲ ਤਿੰਨ ਹਜ਼ਾਰ ਦੋ ਸੌ ਇਕਵੰਜਾ ਰੁਪਏ ਪ੍ਰਤੀ ਬੈਰਲ ਤੇ ਆ ਗਿਆ। ਅਲੱਗ ਸੀਟ ਲੈਣ ਤੇ ਪੰਜ ਤੋਂ ਬਾਰਾਂ ਸਾਲ ਦੇ ਬੱਚਿਆਂ ਦਾ ਵੀ ਪੂਰਾ ਕਿਰਾਇਆ ਵਸੂਲਣ ਦਾ ਫੈਸਲਾ ਨਾ ਸਿਰਫ ਰੇਲਵੇ ਲਈ ਸਗੋਂ ਯਾਤਰੀਆਂ ਲਈ ਵੀ ਫਾਇਦੇਮੰਦ ਸਾਬਿਤ ਹੋ ਰਿਹਾ ਹੈ। ਉਪਲਬਧ ਅੰਕੜਿਆਂ ਮੁਤਾਬਕ ਨਿਯਮ ਬਦਲਣ ਤੋਂ ਬਾਅਦ ਬਾਈ ਅਪ੍ਰੈਲ ਤੋਂ ਹੁਣ ਤੱਕ ਪੱਛਮੀ ਰੇਲਵੇ ਨੇ ਕੁੱਲ ਮਿਲਾ ਕੇ ਵੀਹ ਕਰੋੜ ਰੁਪਏ ਦੀ ਵਾਧੂ ਕਮਾਈ ਕਰ ਲਈ ਹੈ। ਆਪਣੀ ਦੂਜੀ ਵਰ੍ਹੇਗੰਢ ਨੂੰ ਜ਼ੋਰਦਾਰ ਤਰੀਕੇ ਨਾਲ ਮਨਾਉਣ ਲਈ ਹਵਾਬਾਜ਼ੀ ਕੰਪਨੀ ਏਅਰ ਏਸ਼ੀਆ ਇੰਡੀਆ ਨੇ ਸਾਰੀਆਂ ਦਰਾਂ ਨੂੰ ਸ਼ਾਮਲ ਕਰਦੇ ਹੋਏ ਘਰੇਲੂ ਯਾਤਰਾ ਲਈ ਸਿਰਫ ਸੱਤ ਸੌ ਨੜਿਨਵੇਂ ਰੁਪਏ 'ਚ ਯਾਤਰੀਆਂ ਨੂੰ ਹਵਾਈ ਯਾਤਰਾ ਦਾ ਆਫਰ ਦਿੱਤਾ ਹੈ। ਇਸ ਤਹਿਤ ਚਾਰ ਜਨਵਰੀ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਇੱਕੀ ਅਗਸਤ ਦੋ ਹਜ਼ਾਰ ਸਤਾਰਾਂ ਤੱਕ ਦੀਆਂ ਟਿਕਟਾਂ ਬੁੱਕ ਕੀਤੀਆਂ ਜਾ ਸਕਦੀਆਂ ਨੇ। ਮਾਈਕਰੋਸਾਫਟ ਨੇ ਕਿਹਾ ਹੈ ਕਿ ਉਹ ਪੇਸ਼ੇਵਰ ਨੈਟਵਰਕਿੰਗ ਵੈਬਸਾਈਟ ਲਿੰਕਡਇਨ ਨੂੰ ਛੱਬੀ ਇਸ਼ਾਰੀਆ ਦੋ ਅਰਬ ਡਾਲਰ ਦੇ ਨਕਦੀ ਸੌਦੇ ਵਿੱਚ ਖਰੀਦੇਗੀ। ਮਾਈਕਰੋਸਾਫਟ ਨੇ ਇੱਕ ਬਿਆਨ ਵਿੱਚ ਕਿਹਾ ਕਿ ਕੰਪਨੀ ਇੱਕ ਸੌ ਛਿਆਨਵੇਂ ਡਾਲਰ ਪ੍ਰਤੀ ਸ਼ੇਅਰ ਦੇ ਹਿਸਾਬ ਨਾਲ ਲਿੰਕਡਇਨ ਨੂੰ ਪੂਰੀ ਤਰ੍ਹਾਂ ਨਕਦੀ ਸੌਦੇ ਵਿੱਚ ਖਰੀਦੇਗੀ। ਇਹ ਸੌਦਾ ਇਸੇ ਕੈਲੰਡਰ ਸਾਲ ਦੇ ਵਿੱਚ ਪੂਰੀ ਹੋਣ ਦੀ ਉਮੀਦ ਹੈ। ਜਾਣਕਾਰੀ ਮੁਤਾਬਕ ਸ਼ਰਾਬ ਕਾਰੋਬਾਰੀ ਵਿਜੇ ਮਾਲਿਆ ਨੇ ਈਡੀ ਵੱਲੋਂ ਸ਼ਨੀਵਾਰ ਨੂੰ ਆਪਣੀ ਜਾਇਦਾਦ ਕੁਰਕ ਕਰਨ ਤੋਂ ਪਹਿਲਾਂ ਹੀ ਕਰੋੜਾਂ ਰੁਪਏ 'ਚ ਆਪਣੀ ਜਾਇਦਾਦਾਂ ਨੂੰ ਵੇਚ ਦਿੱਤਾ। ਈਡੀ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਮਾਲਿਆ ਨੇ ਵਿਕਰੀ ਤੋਂ ਪੈਸਾ ਖੁਦ ਪ੍ਰਾਪਤ ਕੀਤਾ ਜਾਂ ਇਹ ਪੈਸਾ ਵਿਦੇਸ਼ਾਂ 'ਚ ਸਥਿਤ ਮਾਲਿਆ ਦੀਆਂ ਕੰਪਨੀਆਂ ਨੂੰ ਭੇਜ ਦਿੱਤਾ ਗਿਆ। K T M Duke ਤਿੰਨ ਸੌ ਨੱਬੇ ਨੈਕਸਟ ਜਨਰੇਸ਼ਨ ਅਗਲੇ ਸਾਲ ਭਾਰਤ ਵਿੱਚ ਲਾਂਚ ਕੀਤੀ ਜਾਏਗੀ। ਇਸ ਬਾਈਕ ਦੇ ਪਰਫਾਰਮੈਂਸ ਮਾਡਲ ਦੀ ਤਸਵੀਰ ਲੀਕ ਹੋ ਗਈ ਹੈ। ਦੋ ਹਜ਼ਾਰ ਸਤਾਰਾਂ K T M Duke ਤਿੰਨ ਸੌ ਨੱਬੇ ਦੀ ਇਹ ਯੂਰਪ 'ਚ ਟੈਸਟਿੰਗ ਦੌਰਾਨ ਕੈਮਰੇ 'ਚ ਕੈਦ ਹੋਈ ਤਸਵੀਰ ਹੈ। ਬਜਾਜ ਅਵੇਂਜਰ ਕਰੂਜ਼ ਦੋ ਸੌ ਵੀਹ ਪ੍ਰੇਮੀਆਂ ਨੂੰ ਹੁਣ ਇਸ ਬਾਈਕ ਨੂੰ ਖਰੀਦਣ ਸਮੇਂ ਕਾਫੀ ਕਲਰ ਆਪਸ਼ਨ ਮਿਲਣਗੇ। ਜਲਦੀ ਇਸ ਧਮਾਕੇਦਾਰ ਬਾਈਕ ਨੂੰ ਵਾਈਨ ਰੈੱਡ ਕਲਰ ਆਪਸ਼ਨ 'ਚ ਲਾਂਚ ਕੀਤਾ ਜਾਣਾ ਹੈ। ਨਵੇਂ ਰੰਗ ਦੀ ਇਸ ਬਾਈਕ ਦੀਆਂ ਤਸਵੀਰਾਂ ਵੀ ਇੰਟਰਨੈਟ ਤੇ ਲੀਕ ਹੋਈਆਂ ਨੇ।